ਸੰਗਤਾਂ ਨੂੰ ਬਹੁਤ ਹੀ ਖੁਸ਼ੀ ਹੋਈ ਸ਼ਹੀਦ ਭਾਈ ਜੁਗਰਾਜ ਸਿੰਘ ਜੀ ਤੂਫਾਨ ਦੀ ਬੇਟੀ ਨੂੰ ਮਿਲ ਕੇ। ਪਰ ਮੈਂ ਆਪਣੇ ਪੁੱਤਰ ਨੂੰ ਇਹ ਜ਼ਰੂਰ ਪੁੱਛਣਾ ਚਾਹੁੰਦੀ ਹਾਂ ਵੀ ਦਾਸ ਤੇ ਪੰਜਾਬ ਜਾ ਨਹੀਂ ਸਕਿਆ, ਦਮਦਮੀ ਟਕਸਾਲ ਦੇ ਜੋ ਮੁੱਖ ਸੇਵਾਦਾਰ ਸਨ ਬਾਬਾ ਠਾਕੁਰ ਸਿੰਘ ਜੀ, ਉਹਨਾਂ ਬਾਰੇ ਸਾਨੂੰ ਜ਼ਰੂਰ ਦੱਸੋ। ਪੁੱਤ, ਤੁਹਾਨੂੰ ਉਹ ਮਿਲਣ ਆਉਂਦੇ ਰਹੇ ਪਿੰਡ?
ਹਾਂਜੀ, ਬਾਬਾ ਠਾਕੁਰ ਸਿੰਘ ਜੀ ਜਦੋਂ ਡੈਡੀ ਸ਼ਹੀਦ ਹੋਏ, ਉਦੋਂ ਤੋਂ ਹੀ ਤੁਸੀਂ ਇਹ ਸੋਚ ਲਓ ਕਿ ਉਸ ਟਾਈਮ ਬਾਬਾ ਠਾਕੁਰ ਸਿੰਘ ਜੀ ਸਾਡੇ 1-2 ਕਿਲੋਮੀਟਰ ਤੋਂ ਤੁਰ ਕੇ ਆਏ ਕਿ ਮੇਰਾ ਪੁੱਤ ਸ਼ਹੀਦ ਹੋ ਗਿਆ ਤੇ ਮੈਂ ਉਹਦੇ ਸ਼ਹੀਦੀ ਸਮਾਗਮ ਤੇ ਜਾਣਾ ਆ। ਫਿਰ ਜਦੋਂ ਬਾਬਾ ਠਾਕੁਰ ਸਿੰਘ ਜੀ ਨੇ ਬਾਹਰੋਂ ਆਉਣਾ, ਉਦੋਂ ਹੀ ਕਹਿਣਾ ਕਿ ਮੈਨੂੰ ਮਾਤਾ ਯਾਦ ਕਰਦੀ ਆ, ਸਭ ਤੋਂ ਪਹਿਲਾਂ ਮਾਤਾ ਨੂੰ ਮਿਲ ਮਿਲ ਕੇ ਆਉਣਾ। ਜਿੱਦਣ ਬਾਹਰੋਂ ਆਉਣਾ, ਅਗਲੇ ਦਿਨ ਹੀ ਮਾਤਾ ਨੂੰ ਮਿਲ ਕੇ ਆਉਣਾ। ਮਾਤਾ ਵਾਸਤੇ ਕੰਬਲ ਲੈ ਕੇ ਆਉਂਦੇ ਸੀ, ਪਿੰਨੀਆਂ ਬਣਾ ਕੇ ਲਿਆਉਣੀਆਂ, ਐਵੇਂ ਦੀਆਂ ਚੀਜ਼ਾਂ। ਬਹੁਤ ਵਾਰ ਘਰ ਆਏ ਬਾਬਾ ਠਾਕੁਰ ਸਿੰਘ ਜੀ। ਬਰਸੀ ਤੇ ਆ ਕੇ ਉਹਨਾਂ ਨੇ ਲੰਗਰ ਵੀ ਵਰਤਾਉਂਦੇ, ਆਪਣੇ ਹੱਥੀਂ ਪ੍ਰਸ਼ਾਦੇ ਵਰਤਾਉਂਦੇ ਹੁੰਦੇ ਸੰਗਤ ਨੂੰ। ਜਦੋਂ ਦਾਦਾ ਜੀ ਨੇ ਕਹਿਣਾ ਕਿ ਮਤਲਬ ਮੇਰੇ ਬਾਰੇ ਕਹਿਣਾ ਤੇ ਬਾਬਾ ਠਾਕੁਰ ਸਿੰਘ ਜੀ ਨੇ ਕਹਿਣਾ, ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਇਹ ਮੇਰੀ ਧੀ ਆ, ਇਹਦਾ ਵਿਆਹ ਵੀ ਮੈਂ ਕਰਾਂਗਾ, ਇਹਨੂੰ ਦਾਜ 'ਚ ਗੱਡੀ ਵੀ ਦੇਵਾਂਗਾ। ਤੇ ਬਾਬਾ ਠਾਕੁਰ ਸਿੰਘ ਜੀ ਬਹੁਤ ਪਿਆਰ ਕਰਦੇ ਸੀ। ਤੇ ਜਦੋਂ ਵੀ ਉਹਨਾਂ ਨੇ, ਮੇਰੇ ਦਾਦਾ ਜੀ ਨੇ ਜਾਣਾ ਤੇ ਬਾਬਾ ਜੀ ਨੇ ਬਹੁਤ ਖੁਸ਼ ਹੋਣਾ ਕਿ ਤੁਸੀਂ ਆਏ ਹੋ, ਤੇ ਬਹੁਤ ਇੱਜ਼ਤ ਮਾਨ ਦੇਣਾ, ਸਰੋਪਾ ਦੇਣਾ ਕਿ ਬਾਬਾ ਜੀ ਬਹੁਤ ਜ਼ਿਆਦਾ ਕੰਬਲ ਵੀ ਦੇਣੇ, ਸਾਰਾ ਕੁਝ ਕਿ ਤੁਹਾਨੂੰ ਲੋੜ ਆ, ਸੂਟ ਲੈ ਕੇ ਆਉਣੇ ਮਾਤਾ ਵਾਸਤੇ ਕਿ ਮਾਤਾ ਇੱਕ ਲਾਹ ਲਿਆ ਕਰ, ਇੱਕ ਪਾ ਲਿਆ ਕਰ। ਬਹੁਤ ਸਤਿਕਾਰ ਕਰਦੇ ਸੀ ਸ਼ਹੀਦਾਂ ਸਿੰਘਾਂ ਦਾ ਬਾਬਾ ਠਾਕੁਰ ਸਿੰਘ ਜੀ। ਇਹ ਨਹੀਂ ਕਿ ਸਾਡੇ ਇਕੱਲੇ ਪਰਿਵਾਰ ਲਈ, ਬਾਕੀ ਵੀ ਸਾਰੇ ਸਾਰੇ ਜਾ ਕੇ ਤੁਸੀਂ ਪਰਿਵਾਰਾਂ ਤੋਂ ਪੁੱਛੋ ਜਾ ਕੇ, ਬਾਬਾ ਠਾਕੁਰ ਸਿੰਘ ਜੀ ਸਭ ਦੀ ਬਾਤ ਲੈਂਦੇ ਸੀ। ਪਰ ਮੈਂ ਸੁਣਿਆ ਕਿ ਇੱਥੇ ਯੂਕੇ 'ਚ ਕੁਝ ਲੋਕ ਓਬਜੈਕਸ਼ਨ ਕਰਦੇ ਆ ਕਿ ਬਾਬਾ ਠਾਕੁਰ ਸਿੰਘ ਜੀ ਨੇ ਕੀਤਾ ਕੁਝ ਨਹੀਂ ਆ, ਦਮਦਮੀ ਟਕਸਾਲ ਨੇ ਕੀਤਾ ਕੁਝ ਨਹੀਂ ਆ, ਪਰ ਇਹ ਬਿਲਕੁਲ ਜਰਾਸਰ ਝੂਠ ਆ, ਕਿਉਂਕਿ ਬਾਬਾ ਠਾਕੁਰ ਸਿੰਘ ਜੀ ਨਾਲ ਅਸੀਂ ਹੰਢਾਇਆ ਆ, ਮੇਰੇ ਪਰਿਵਾਰ ਨੇ ਹੰਢਾਇਆ, ਮੇਰੇ ਦਾਦਾ ਦਾਦੀ ਜੀ, ਦਾਦਾ ਜੀ ਮੈਨੂੰ ਸਭ ਕੁਝ ਦੱਸਦੇ ਰਹੇ ਆ। ਹਾਂਜੀ, ਮੈਂ ਇਹੀ ਕਹਿਣਾ ਚਾਹਾਂਗੀ ਕਿ ਇਦਾਂ ਕਿਸੇ ਤੇ ਉਂਗਲ ਨਹੀਂ ਚੁੱਕਣੀ ਚਾਹੀਦੀ, ਕਿਉਂਕਿ ਕਿਸੇ ਨੇ ਜਿਹਦੇ ਨਾਲ ਵਰਤਿਆ ਹੁੰਦਾ, ਉਹਨਾਂ ਨੂੰ ਪਤਾ ਹੁੰਦਾ ਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।